ਸ਼ਲੋਕ ਮਹੱਲਾ ਚੌਥਾ। ਹਰ ਦਾਸਨ ਸਿਉ ਪ੍ਰੀਤ ਹੈ।
ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਦੇ ਪਾਸ ਸਿੱਖਾਂ ਨੇ ਬੇਨਤੀ ਕੀਤੀ ਕਿ ਹੇ ਸਤਿਗੁਰੂ ਜੀ, ਮਹਾਰਾਜ ਦਾ, ਪਰਮੇਸ਼ਰ ਦਾ ਆਪਦੇ ਸੇਵਕਾਂ ਨਾਲ ਕਿੰਨਾ ਕੁ ਪਿਆਰ ਹੈ, ਤਾਂ ਫਰਮਾਉਂਦੇ ਹਨ,
ਹਰ ਦਾਸਨ ਸਿਉ ਪ੍ਰੀਤ ਹੈ।
ਹੇ ਭਾਈ, ਹਰੀ ਦੀ ਆਪਦੇ ਸੇਵਕਾਂ ਨਾਲ ਪ੍ਰੀਤੀ ਹੈ।
ਹਰ ਦਾਸਨ ਕੋ ਮਿੱਤ,
ਹਰੀ ਆਪਦੇ ਸੇਵਕਾਂ ਦਾ ਪਿਆਰਾ ਹੈ, ਸੱਜਣ ਹੈ, ਮਿੱਤਰ ਹੈ। ਸੱਜਣ ਦੀ ਨਿਆਈ ਗਰਭ ਵਿੱਚ ਵੀ ਰੱਖਿਆ ਕਰਦਾ ਹੈ, ਪਰਲੋਕ 'ਚ ਵੀ ਰੱਖਿਆ ਕਰਦਾ ਹੈ।
ਹਰ ਦਾਸਨ ਕੈ ਵਸ ਹੈ।
ਪਰਮੇਸ਼ਰ ਦਾ ਆਪਦੇ ਸੇਵਕਾਂ ਦੇ ਐ ਵਸ ਹੈ ਪ੍ਰੇਮ ਵਿੱਚ,
ਜਿਉ ਜੰਤੀ ਕੈ ਵਸ ਜੰਤ,
ਜਿਵੇਂ ਬਜੰਤਰੀ ਬਾਜੇ ਵਾਲੇ ਦੇ ਵਸ ਬਾਜਾ ਜੰਤ ਬਾਜਾ ਹੁੰਦਾ, ਜਿਵੇਂ ਚਾਹੇ ਰਾਗ ਦੀ ਧੁਨੀ ਉਠਾਵੇ ਉਹ ਵਜਾ ਸਕਦਾ। ਇਵੇਂ ਬਾਜੇ ਵਾਲੇ ਦੇ ਵਸ ਜਿਵੇਂ ਬਾਜਾ ਹੁੰਦਾ ਹੈ, ਇਸ ਤਰ੍ਹਾਂ ਬਜੰਤਰੀ ਦੇ ਵਸ ਜਿਵੇਂ ਸਾਜ਼ ਹੁੰਦਾ, ਐ ਵਾਹਿਗੁਰੂ ਦੇ ਪਿਆਰੇ ਦੇ ਵਸ ਵਾਹਿਗੁਰੂ ਹੈ। ਜਿਵੇਂ ਚੌਕੀਤਾ ਲੋੜਨ ਸੋਈ ਕਰਾਇਨ, ਦਰ ਫੇਰ ਨਾ ਕੋਈ ਪਾਇਂਦਾ।
ਹਰ ਕੇ ਦਾਸ ਹਰ ਧਿਆਇ ਦੇ,
ਜੋ ਮਹਾਰਾਜ ਦੇ ਸੇਵਕ ਹੈ ਉਹ ਪਰਮੇਸ਼ਰ ਨੂੰ ਹਰ ਵਕਤ ਧਿਆਉਂਦੇ ਰਹਿੰਦੇ ਹਨ।
ਕਰ ਪ੍ਰੀਤਮ ਸਿਉ ਨੇਹੁ।
ਪ੍ਰੀਤਮ ਜੋ ਪਿਆਰੇ ਸਤਿਗੁਰੂ ਹੈ ਉਹਨਾਂ ਦੇ ਨਾਲ ਪ੍ਰੇਮ ਕਰਕੇ ਸਿਮਰਿਆ ਜਾਂਦਾ ਹੈ।
ਕਿਰਪਾ ਕਰ ਕੈ ਸੁਨਹੁ ਪ੍ਰਭ,
ਉਹ ਬੇਨਤੀਆਂ ਕਰਦੇ ਹੈ, ਵਾਹਿਗੁਰੂ ਕਿਰਪਾ ਦ੍ਰਿਸ਼ਟੀ ਕਰਕੇ ਸਾਡੀ ਅਰਦਾਸ ਨੂੰ ਸੁਣੋ।
ਸਭ ਜਗ ਮਹਿ ਵਰਸੈ ਮੇਹੁ।
ਇਹ ਸਾਰੇ ਜਗਤ ਗੁਰੂ ਨਾਨਕ ਸਾਹਿਬ ਬੱਦਲ ਹੈ, ਜਿਵੇਂ ਬਾਬੇ ਤਾਰੇ ਚਾਰ ਚੱਕ ਨੌ ਖੰਡ ਪ੍ਰਿਥਵੀ ਸੱਚਾ ਢੋਆ, ਇਹ ਬੱਦਲ ਦੀ ਨਹੀਂ ਵਰਖਾ ਕਰਦੇ ਰਹਿਣ, ਨਾਮ ਦਾ ਉਪਦੇਸ਼ ਕਰਦੇ ਰਹਿਣ।
ਜੋ ਹਰ ਦਾਸਨ ਕੀ ਉਸਤਤ ਹੈ,
ਜੋ ਹਰੀ ਆਪਦੇ ਸੇਵਕਾਂ ਦੀ ਮਹਿਮਾ ਵਡਿਆਈ ਕਰਨੀ ਹੈ, ਇਹ ਪਰਮੇਸ਼ਰ ਹਰੀ ਤੇਰੀ ਵਡਿਆਈ ਹੈ।
ਸਾ ਹਰ ਕੀ ਵਡਿਆਈ। ਹਰ ਆਪਣੀ ਵਡਿਆਈ ਭਾਵਦੀ,
ਹੇ ਹਰੀ, ਆਪਣੇ ਪਿਆਰਿਆਂ ਦੀ ਵਡਿਆਈ ਆਪ ਨੂੰ ਭਾਉਂਦੀ ਹੋ, ਆਪ ਦੀ ਵਡਿਆਈ ਤੁਸੀਂ ਸਮਝਦੇ ਹੋ,
ਜਨ ਕਾ ਜੈਕਾਰ ਕਰਾਈ।
ਆਪ ਦੇ ਪਿਆਰਿਆਂ ਦਾ ਜੈ ਜੈਕਾਰ ਸੰਸਾਰ 'ਚ ਕਰਾ ਦਿੰਦੇ ਹੋ।
ਸੋ ਹਰ ਜਨ ਨਾਮ ਧਿਆਇਂਦਾ,
ਉਹ ਹਰੀ ਦਾ ਜਨ ਹੈ ਜੋ ਮਹਾਰਾਜ ਆਪਦੇ ਨਾਮ ਨੂੰ ਧਿਆਉਂਦਾ ਹੈ।
ਹਰ ਹਰ ਜਨ ਇੱਕ ਸਮਾਨ।
ਉਹ ਹੇ ਹਰੀ, ਆਪ ਤੇ ਹਰੀ ਤੇਰਾ ਜਨ ਇੱਕੋ ਹੀ ਸਰੂਪ ਹੈ, ਸਮਾ ਕੇ ਇੱਕੋ ਹੀ। ਜਿਉ ਜਲ ਮੇ ਜਲਾਇ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਇੱਕੋ ਹੀ ਜੋ ਪ੍ਰਾਣੀ ਨਿਸਦਿਨ ਭਜੇ ਰੂਪ ਰਾਮ ਤੇ ਜਾਨ, ਹਰ ਜਨ ਹਰ ਅੰਤਰ ਨਹੀਂ ਨਾਨਕ ਸਾਚੀ ਮਾਨ।
ਜਨ ਨਾਨਕ ਹਰ ਕਾ ਦਾਸ ਹੈ।
ਇੱਕੋ ਹੋ ਕੇ ਹਰੀ ਦਾ ਜਨ ਹਰੀ ਨਾਲ ਮਿਲ ਕੇ ਸਮਾਨ ਸਮਾ ਗਿਆ, ਭੇਦ ਹੋ ਗਿਆ ਹੈ, ਮਿਲ ਗਿਆ ਹੈ।
ਜਨ ਨਾਨਕ ਹਰ ਕਾ ਦਾਸ ਹੈ।
ਸਤਿਗੁਰੂ ਜੀ ਕਹਿੰਦੇ ਨੇ, ਹੇ ਭਾਈ, ਅਸੀਂ ਤਾਂ ਹਰੀ ਦੇ ਸੇਵਕ ਹਾਂ।
ਹਰ ਪੈਜ ਰਖੋ ਭਗਵਾਨ।
ਹੇ ਹਰੀ, ਖੜ ਭਗਾਂ ਸੁਪਨ ਪਰਮੇਸ਼ਰ, ਧਰਮ ਸੁਜਸ ਵੈਰਾਗ ਬਨੇ ਸਰਜ ਸਰੇਵ ਗਿਆਨ। ਐਸੇ ਚਿੰਨ੍ਹਾਂ ਦੇ ਸਹਿਤ ਪਰਮੇਸ਼ਰ ਸਾਡੀ ਪੈਜ ਜੋ ਅਸੀਂ ਪਰਨ ਕਰਦੇ ਹਾਂ, ਪ੍ਰਤੱਗਿਆ ਕਰਦੇ ਹਾਂ, ਉਹਨੂੰ ਰੱਖਣਾ ਕਰੋ ਆਪ।
ਮਹੱਲਾ ਚੌਥਾ। ਨਾਨਕ ਪ੍ਰੀਤ ਲਾਈ ਤਿਨ ਸਾਚੈ,
ਸਤਿਗੁਰੂ ਜੀ ਕਹਿੰਦੇ ਨੇ ਉਹ ਸੱਚੇ ਅਕਾਲ ਪੁਰਖ ਨੇ ਆਪਦੇ ਨਾਮ ਵਿੱਚ ਪ੍ਰੀਤੀ ਲਾਤੀ ਹੈ।
ਤਿਸ ਬਿਨ ਰਹਿਣ ਨਾ ਜਾਈ।
ਇਸ ਮਹਾਰਾਜ ਦੇ ਅੰਮ੍ਰਿਤ ਨਾਮ ਤੋਂ ਬਿਨਾਂ, ਦਰਸ਼ਨਾਂ ਤੋਂ ਬਿਨਾਂ ਸਾਥੋਂ ਰਿਹਾ ਨਹੀਂ ਜਾਂਦਾ ਹੈ।
ਸਤਿਗੁਰ ਮਿਲੈ ਤਾਂ ਪੂਰਾ ਪਾਈਐ,
ਹੇ ਭਾਈ, ਸਤਿਗੁਰੂ ਅੰਤਰਜਾਮੀ ਜੇ ਮਿਲ ਜਾਣ ਤਾਂ ਪੂਰਨ ਆਨੰਦ ਪਾਈਦਾ ਹੈ।
ਹਰ ਰਸ ਰਸਨ ਰਸਾਈ।
ਹਰੀ ਦੇ ਨਾਮ ਨੂੰ ਰਸ ਪ੍ਰੇਮ ਦੇ ਨਾਲ ਰਸਨਾ ਨੂੰ ਵੀ ਰਸਾਉਣਾ ਕੀਤਾ, ਹੋਰਨਾਂ ਰਸਾਂ 'ਚ ਰਸਨਾ ਨੂੰ ਨਹੀਂ ਰਸਾਇਆ। ਹਰੀ ਦੇ ਰਸ ਵਿੱਚ ਹੀ ਰਸੇ ਹੋਏ ਆ। ਹਰੀ ਦੇ ਰਸ ਵਿੱਚ ਬਿਰਤੀ ਰੂਪ ਰਸਨਾ ਨੂੰ ਰਸਾਇਆ ਹੈ। ਅੰਦਰੋਂ ਬ੍ਰਹਮਾਕਾਰ ਬਿਰਤੀ ਨਾਲ ਵੀ ਹਰੀ ਦੇ ਰਸ ਆਨੰਦ ਨੂੰ ਮਾਣਦੇ ਹੈ ਤੇ ਰਸਨਾ ਨਾਲ ਵੀ Kirtan ਗਾਉਂਦੇ ਹੈ। ਇਉਂ ਰਸਨਾ ਨੂੰ ਵੀ ਰਸਾਇਆ ਹਰੀ ਦੇ ਰਸ ਵਿੱਚ।
ਪੌੜੀ ਰੈਣ ਦਿਨਸ ਪ੍ਰਭਾਤ,
ਫੇਰ ਸੱਚੇ ਪਾਤਸ਼ਾਹ ਰਾਤ ਨੂੰ ਵੀ, ਦਿਨੇ ਵੀ, ਪ੍ਰਭਾਤ ਅੰਮ੍ਰਿਤ ਵੇਲੇ ਵੀ ਤੇ ਸ਼ਾਮ ਨੂੰ ਵੀ। ਪ੍ਰਭਾਤ ਸਵੇਰਾ ਤੜਕੇ ਦਾ ਵਕਤ ਹੈ ਤੇ ਰਾਤ ਪਈ ਤੋਂ ਤੇ ਦਿਨ ਚੜ੍ਹੇ ਤੋਂ ਤੇ ਸ਼ਾਮ ਦਾ ਵਕਤ ਹੋਏ ਤੋਂ ਦਿਨ ਛਿਪਣ ਤੋਂ।
ਤੂੰ ਹੈ ਹੀ ਗਾਵਣਾ।
ਤੈਨੂੰ ਹੀ ਸੱਚੇ ਪਾਤਸ਼ਾਹ ਗਾਉਣਾ ਅਸੀਂ ਤਾਂ, ਹੋਰ ਕਿਸੇ ਨੂੰ ਨਹੀਂ ਗਾਉਣਾ ਕਦੇ ਵੀ। ਰਾਤ ਨੂੰ ਜਿਸ ਵਕਤ ਰਾਤ ਹੋਵੇ, ਜਿਹੜੀ ਜਗਿਆਸਾ ਅਵਸਥਾ ਵਾਲੀ ਰਾਤ ਹੈ, ਉਸ ਵਿੱਚ ਵੀ ਦਿਨ ਸ ਗਿਆਨ ਰੂਪੀ ਉਹ ਦਿਨ ਚੜ੍ਹਿਆ ਹੋਇਆ ਹੋਵੇ, ਪ੍ਰਭਾਤ ਜਦੋਂ ਪਰ ਵਿਸ਼ੇਸ਼ ਕਰਕੇ ਭਾਂਤ ਆਪ ਸੱਚੇ ਪਾਤਸ਼ਾਹ ਅਸਤੀ ਭਾਂਤੀ ਪ੍ਰੇਤਾ ਰੂਪ ਪ੍ਰਾਪਤ ਹੋ ਜਾਓ। ਸਾਰਿਆਂ ਸਮਿਆਂ 'ਚ ਤੇਰਾ ਹੀ ਸ਼ੁਕਰੀਆ ਕਰਨਾ ਹੈ, ਤੈਨੂੰ ਹੀ ਗਾਉਣਾ ਹੈ ਪਰਮੇਸ਼ਵਰ।
ਜੀ ਜੰਤ ਸਰਬੱਤ,
ਹੇ ਮਹਾਰਾਜ, ਜਿੰਨੇ ਜੀਵ ਹੈ, ਜਿੰਨੇ ਜੰਤ ਹਨ, ਛੋਟੇ ਵੱਡੇ ਬ੍ਰਹਮਾ ਤੋਂ ਲਾ ਕੇ ਛੋਟੇ ਜੀਵ ਮਾਤਰ ਜਿੰਨੇ ਹਨ, ਸਭਨਾਂ ਨੂੰ ਮਹਾਰਾਜ ਤੇਰਾ ਹੀ ਨਾਮ ਧਿਆਉਣਾ ਕੀਤਾ ਹੈ।
ਨਾਉ ਤੇਰਾ ਧਿਆਵਣਾ। ਤੂੰ ਦਾਤਾ ਦਾਤਾਰ,
ਹੇ ਮਹਾਰਾਜ, ਦਾਤਾਂ ਦੇ ਦੇਣ ਵਾਲਾ ਤੂੰ ਹੀ ਦਾਤਾ ਹੈ। ਸਭਨਾਂ ਨੂੰ ਦਾਤਾਂ ਜਿੰਨੀਆਂ ਦਿੱਤੀਆਂ ਨੇ ਸਭ ਆਪ ਦੀ ਬਖਸ਼ਿਸ਼ ਹੀ ਹੈ।
ਤੇਰਾ ਦਿੱਤਾ ਖਾਵਣਾ।
ਆਪ ਦਾ ਦਿੱਤਾ ਹੋਇਆ ਇਹ ਸਭਨਾਂ ਨੇ ਖਾਣਾ ਕੀਤਾ ਮਹਾਰਾਜ, ਸੁਖ ਮਾਣਦੇ ਹਨ।
ਭਗਤ ਜਨਾਂ ਕੈ ਸੰਗ,
ਜਿਹੜੇ ਭਗਤ ਤੇਰਾ ਦਿੱਤਾ ਜਾਣ ਕੇ ਖਾਂਦੇ ਹੈ ਕਿ ਸਭਨਾਂ ਨੂੰ ਰੋਜੀ ਆਪ ਦਿੰਦਾ, ਆਪਣੀ ਹਉਮੈ ਨਹੀਂ ਕਰਦੇ, ਉਹਨਾਂ ਭਗਤਾਂ ਜਿਹਨਾਂ ਦੀ ਸੰਗਤ ਵਿੱਚ ਮਿਲ ਕੇ ਜਿਹੜੇ ਜੀਵ ਦੇ ਪਾਸੋਂ ਅਗਿਆਨ ਕਰਕੇ ਪਾਪ ਹੋਏ ਉਹਨਾਂ ਨੂੰ ਗਾਉਣਾ ਕਰੀਏ।
ਪਾਪ ਗਵਾਵਣਾ। ਜਨ ਨਾਨਕ ਸਦ ਬਲਿਹਾਰੈ,
ਸਤਿਗੁਰੂ ਸਾਹਿਬ ਜੀ ਕਹਿੰਦੇ ਸੈਂਕੜੇ ਵਾਰੀ ਸਦਾ ਸਦਾ ਬਲਿਹਾਰ ਜਾਈਏ ਆਪ ਤੋਂ, ਅਤੇ ਮਨ ਕਰਕੇ ਬਾਣੀ ਕਰਕੇ ਬਲਿਹਾਰ ਬਲਿਹਾਰ ਜਾਣਾ ਕਰੀਏ।
ਬਲ ਬਲ ਜਾਵਣਾ।
ਹੇ ਬਲ ਬਲ ਪ੍ਰਕਾਸ਼, ਸੈਂਕੜੇ ਵਾਰੀ ਆਪ ਤੋਂ ਬਲਿਹਾਰ ਜਾਣਾ ਕਰੀਏ।
ਭਗਤ ਜਨਾਂ ਕੈ ਸੰਗ, ਪਾਪ ਗਵਾਵਣਾ।
ਪਾਪ ਗਵਾਵਣਾ ਜਨ ਨਾਨਕ ਸਦ ਬਲਿਹਾਰੈ।
ਜਨ ਨਾਨਕ ਸਦ ਬਲਿਹਾਰੈ, ਬਲ ਬਲ ਜਾਵਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸ਼ਲੋਕ ਮਹੱਲਾ ਚੌਥਾ। ਅੰਤਰ ਅਗਿਆਨ ਭਈ ਮਤ ਮੱਧਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਧ ਸੰਗਤ ਜੀ, ਅੰਤਰਜਾਮੀ ਗਰੀਬ ਨਵਾਜ ਸਤਿਗੁਰੂ ਗੁਰੂ ਰਾਮ ਅਮਰਦਾਸ ਸਾਹਿਬ ਜੀ ਸਾਰਿਆਂ ਜੀਆਂ ਦੀ ਕਲਿਆਣ ਕਰਨ ਵਾਸਤੇ ਸਭ ਦਾ ਭਲਾ ਲੋੜਨ ਵਾਲੇ ਸਤਿਗੁਰੂ ਜੀ ਨੂੰ ਗੋਇੰਦਵਾਲ ਸਾਹਿਬ ਜਦੋਂ ਆਬਾਦ ਕੀਤਾ, ਉਸ ਵਕਤ ਇੱਥੇ ਮਹਾਰਾਜ ਦੇ ਸਥਾਨ ਦੀ ਰੌਣਕ ਵੇਖ ਕੇ ਗੋਂਦੇ ਦਾ ਜਾਇਦਾਦ ਦਾ ਮਾਲਕ ਪੁੱਤਰ, ਉਹਦੇ ਸੰਤਾਨ ਨਹੀਂ ਸੀ, ਭਤੀਜਾ ਉਹਨੂੰ ਮਤਵੰਨਾ ਬਣਾਇਆ ਹੋਇਆ ਸੀ, ਉਹ ਗੋਂਦੇ ਦਾ ਪੁੱਤਰ ਕਹਾਉਂਦਾ ਸੀ ਪਾਲਕ। ਉਹ ਜਿੱਦ ਕਰਕੇ ਗੁਰੂ ਮਹਾਰਾਜ ਸਾਹਿਬ ਦੇ ਨਾਲ ਇੱਥੇ ਸਤਿਗੁਰੂ ਜੀ ਦੇ ਪਾਸੋਂ ਚਾਹੁੰਦਾ ਸੀ ਕਿ ਮੈਨੂੰ ਮਾਲਕੀ ਦਾ ਸਰਦਾਰੀ ਦਿਆ ਕਰਨ। ਇਸ ਖਿਆਲ ਦੇ ਨਾਲ ਈਰਖਾ ਕਰ ਹੁੰਦਾ ਸੀ। ਉਸ ਦਾ ਅਗਲੇ ਸ਼ਲੋਕ ਵਿੱਚ ਆਵੇਗਾ। ਹੁਣ ਸਤਿਗੁਰੂ ਉਹ ਹੀ ਸੁਭਾਅ ਦੇ ਸੁਭਾਅ ਨੂੰ ਗੁਰੂ ਰਾਮਦਾਸ ਸਾਹਿਬ ਜੀ ਉਚਾਰਨ ਕਰਦੇ।
ਅੰਤਰ ਅਗਿਆਨ ਭਈ ਮਤ ਮੱਧਮ।
ਸਾਧ ਸੰਗਤ ਜੀ, ਹਜ਼ੂਰ ਜਿਨ੍ਹਾਂ ਦੇ ਅੰਦਰ ਅਗਿਆਨ ਕਰਕੇ ਪਰਮੇਸ਼ਰ ਅੰਤਰਾ ਪਿਆ, ਫਰਕ ਪਿਆ ਹੋਇਆ, ਉਹਨਾਂ ਦੀ ਮੱਤ ਜਿਹੜੀ ਸੀ ਸੁੱਧ ਬੁੱਧ, ਸੁੱਧ ਬੁੱਧੀ ਵੱਲੋਂ ਮੱਧਮ ਪਦਾਰਥਾਂ ਦੀ ਚਾਹ, ਰਜੋਗੁਣ ਦੇ ਸੁਭਾਅ ਕਰਕੇ ਲੋਭ ਦੇ ਆਦਤਾਂ ਦੇ ਵਿੱਚ ਲੱਗੀ ਹੋਈ ਮੱਧਮ ਬੁੱਧ ਹੋ ਗਈ ਹੈ ਉਹਨਾਂ ਦੀ। ਹਰ ਵਕਤ ਅਨਾਤਮਾ ਕਾਰ ਪਦਾਰਥ ਇਸ ਕਾਰ ਮੱਧਮ ਦਰਮਿਆਨ ਦੇ ਦਰਜੇ ਦੀ ਉੱਤਮਤਾ ਦੇ ਪ੍ਰਾਪਤੀ ਬਿਨਾਂ ਹੋਰ ਕੋਈ ਵਾਸਨਾ ਨਾ ਹੋਵੇ। ਅਦਮ ਉਹ ਹੁੰਦੇ ਹਨ ਜਿਨ੍ਹਾਂ ਨੂੰ ਨਾਲੇ ਪਦਾਰਥਾਂ ਦੀ ਹੋਵੇ ਤੇ ਨਾਲੇ ਪਰਮੇਸ਼ਰ ਦੀ ਪ੍ਰਾਪਤੀ ਦੀ ਹੋਵੇ। ਕਨਿਸ਼ਟ ਉਹ ਹੁੰਦੇ ਜਿਨ੍ਹਾਂ ਦੇ ਅੰਦਰ ਪਦਾਰਥਾਂ ਦੀ ਇੱਛਾ ਹੋਵੇ। ਸੋ ਇਸ ਤਰ੍ਹਾਂ ਮੱਧਮ ਹੋ ਗਈ ਹੈ। ਸਤਸੰਗਤ ਵੀ ਕਰ ਅੰਦਰ ਗਿਆਨ ਹੈ, ਮਤ ਜਿਹੜੀ ਹੈ ਮੱਧਮ ਹੋ ਗਈ ਹੈ। ਪ੍ਰਤਾਪ ਕਰਕੇ ਕਰਮਾਂ ਨੂੰ ਕਰਨ ਵਾਲਿਆਂ ਦੀ ਮੱਧਮ ਮਤ ਹੋਈ ਹੋਈ ਹੈ। ਪੂਰੀ ਪਰਮਾਰਥ ਦੀ ਸਮਝ ਨਹੀਂ। ਜਿਵੇਂ ਧੁੰਦ ਵਿੱਚ ਸਾਧ ਸੰਗਤ ਜੀ ਰੋਸ਼ਨੀ ਤਾਂ ਹੁੰਦੀ ਹੈ ਪਰ ਅਗਲੀ ਚੀਜ਼ ਨਹੀਂ ਦਿਸਦੀ। ਇਸੇ ਪ੍ਰਕਾਰ ਰਜੋਗੁਣੀ ਪੁਰਖਾਂ ਦੇ ਅੰਦਰ ਉੱਦਮ ਤਾਂ ਹੁੰਦਾ ਹੈ ਪਰ ਪਰਮਾਰਥ ਦੀ ਸੂਝ ਨਹੀਂ ਹੁੰਦੀ। ਇਸ ਕਰਕੇ ਮੱਧਮ ਮਤ ਹੋ ਰਹੀ ਹੈ ਉਹਨਾਂ ਦੀ ਸਕਾਮੀਆਂ ਪੁਰਖਾਂ ਦੀ।
ਸਤਿਗੁਰ ਕੀ ਪ੍ਰਤੀਤ ਨਾਹੀ,
ਸਤਿਗੁਰੂ ਸੱਚੇ ਪਾਤਸ਼ਾਹ ਦੀ ਪ੍ਰਤੀਤ ਭਰੋਸਾ ਨਹੀਂ ਗੁਰੂ ਸਾਹਿਬਾਂ ਦੇ ਉੱਪਰ।
ਅੰਦਰ ਕਪਟ ਸਭ ਕਪਟੂ ਕਰ ਜਾਣੈ।
ਜਿਸ ਪੁਰਖ ਦੇ ਅੰਦਰ ਆਪ ਛਲ ਹੈ, ਉਹ ਸਾਰਿਆਂ ਨੂੰ ਛਲੀਏ ਹੀ ਸਮਝਦਾ ਹੈ, ਸਾਰਿਆਂ ਨਾਲ ਉਹ ਛਲ ਕਰਦਾ, ਸਾਰਿਆਂ ਨੂੰ ਛਲ ਵਾਲੇ ਕਰਨ ਵਾਲੇ ਆਪਦੇ ਜਿਹੋ ਜਿਹਾ ਮਨ ਹੈ ਉਹੋ ਜਿਹਾ ਪਰਾਇਆ ਮਨ ਵੇਖਦਾ ਹੈ।
ਕਪਟੀ ਖਪਹਿ ਖਪਾਹੀ,
ਆਪ ਕਪਟ ਛਲ ਕਰਕੇ ਖਪਦੇ ਰਹਿੰਦੇ ਹੈ ਤੇ ਹੋਰਨਾਂ ਦੇ ਨਾਲ ਛਲ ਕਰਕੇ ਹੋਰਨਾਂ ਨੂੰ ਵੀ ਛੜੀਏ ਬਣਾ ਕੇ ਖਪਾਹੀ ਨਾਸ ਕਰਦੇ ਹਨ, ਖਪਾਉਂਦੇ ਹਨ।
ਸਤਿਗੁਰ ਕਾ ਭਾਣਾ ਚਿਤ ਨਾ ਆਵੈ,
ਸਤਿਗੁਰੂ ਸਾਹਿਬ ਦੀ ਰਜਾ ਵਿੱਚ ਚੱਲਣਾ ਚੇਤੇ ਹੀ ਨਹੀਂ ਆਉਂਦਾ ਹੈ।
ਆਪਣੇ ਸਵਾਏ ਫਿਰਾਹੀ।
ਆਪਦੇ ਮਤਲਬ ਵਾਸਤੇ ਕਿ ਸਾਡੇ ਤਾਈਂ ਕੁਝ ਨਾ ਕੁਝ ਇੱਥੋਂ ਹਾਸਲ ਹੋਵੇ, ਸਰਦਾਰੀ ਮਿਲੇ, ਇਉਂ ਆਪਦੇ ਮਤਲਬ ਵਾਸਤੇ ਤੁਰੇ ਫਿਰਦੇ ਹਨ ਪ੍ਰਯੋਜਨ ਵਾਸਤੇ।
ਕਿਰਪਾ ਕਰੇ ਜੇ ਆਪਣੀ,
ਹਾਂ, ਸਤਿਗੁਰੂ ਮਹਾਰਾਜ ਸਾਹਿਬ ਆਪਣੀ ਕਿਰਪਾ ਦ੍ਰਿਸ਼ਟੀ ਜੇ ਕਰ ਦੇਣ
ਤਾਂ ਨਾਨਕ ਸ਼ਬਦ ਸਮਾਹੀ।
ਤਾਂ ਸਤਿਗੁਰੂ ਰਾਮਦਾਸ ਜੀ ਕਹਿੰਦੇ ਉਹਨਾਂ ਦਾ ਮਨ ਸ਼ਬਦ ਕਰਕੇ ਵਾਹਿਗੁਰੂ ਦੇ ਸਮਾਈ ਆਨੰਦ ਵਿੱਚ ਸਮਾ ਜਾਵੇ, ਮਿਲ ਜਾਵੇ।
ਮਹੱਲਾ ਚੌਥਾ। ਮਨਮੁਖ ਮਾਇਆ ਮੋਹ ਵਿਆਪੇ,
ਜਿਹੜੇ ਮਨਮੁਖ ਲੋਕ ਆ ਉਹ ਮਾਇਆ ਦੇ ਮੋਹ 'ਚ ਹੀ ਹਰ ਵਕਤ ਵਿਆਪੇ ਲੱਗੇ ਰਹਿੰਦੇ ਹਨ। ਜਿਹੜੇ ਮਨਮੁਖ ਲੋਕ ਆ ਉਹ ਮਾਇਆ ਦੇ ਮੋਹ 'ਚ ਹੀ ਹਰ ਵਕਤ ਵਿਆਪੇ ਲੱਗੇ ਰਹਿੰਦੇ ਹਨ।
ਦੂਜੈ ਭਾਇ ਮਨੁਆ ਥਿਰ ਨਾਹੀ।
ਦ્વੈਤ ਭਾਵ ਹੋਣੇ ਕਰਕੇ, ਜੁਦੈਵੀ ਹੋਣੇ ਕਰਕੇ, ਦੂਜੇ ਦੇਵੀ ਦੇਵਤਿਆਂ ਦੀ ਉਪਾਸਨਾ ਕਰਕੇ ਮਨ ਨਹੀਂ ਸਤਿਗੁਰੂ ਸਾਹਿਬ ਦੇ ਸਰੂਪ ਵਿੱਚ ਹੁੰਦਾ।
ਅਨਦਿਨ ਜਲਤ ਰਹੈ ਦਿਨ ਰਾਤੀ,
ਰਾਤ ਨੇ ਜਲਦ ਤ੍ਰਿਸ਼ਨਾ ਦੀ ਲਾਟ ਕਰਕੇ ਜਲਦੇ ਰਹਿੰਦੇ, ਰਾਤ ਨੇ ਤ੍ਰਿਸ਼ਨਾ ਕਰਕੇ, ਈਰਖਾ ਕਰਕੇ, ਪਦਾਰਥਾਂ ਦੀ ਤ੍ਰਿਸ਼ਨਾ ਕਰਕੇ
ਹਉਮੈ ਖਪਹਿ ਖਪਾਹੀ।
ਆਪ ਹਉਮੈ 'ਚ ਖਪਦੇ ਆ, ਜਿਹੜੇ ਉਹਨਾਂ ਦੀ ਸੰਗਤ ਕਰਦੇ ਉਹਨਾਂ ਨੂੰ ਵਿੱਚੇ ਖਪਾ ਦਿੰਦੇ ਹਨ।
ਅੰਤਰ ਲੋਭ ਮਹਾ ਗੁਬਾਰਾ,
ਅੰਦਰ ਲੋਭ ਹੈ ਪਦਾਰਥਾਂ ਦੇ ਜੋੜਨ ਦਾ, ਬੜਾ ਗੁਬਾਰ ਅੰਧੇਰਾ ਗਿਆਨ ਦਾ ਹੈ ਗਾੜਾ।
ਤਿਨ ਕੈ ਨਿਕਟ ਨ ਕੋਈ ਜਾਹੇ।
ਉਹਨਾਂ ਨੂੰ ਲਾਲਚੀ ਜਾਣ ਕੇ ਉਹਨਾਂ ਦੇ ਨੇੜੇ ਨਹੀਂ ਕੋਈ ਜਾਂਦਾ। ਐਸੇ ਪੁਰਖਾਂ ਦੇ ਕੋਲੇ ਜੋ ਪਰਮਾਰਥ ਦਾ ਵਿਚਾਰ ਵਾਲਾ ਹੈ, ਉਹ ਸਤਸੰਗੀ ਪੁਰਖ, ਉਹਨਾਂ ਦੇ ਨੇੜੇ ਨਹੀਂ ਕੋਈ ਜਾਂਦਾ ਹੈ।
ਹੋਏ ਆਪ ਦੁਖੀ ਸੁਖ ਕਬਹੂ ਨਾ ਪਾਵੈ,
ਉਹ ਆਪ ਲੋਭ ਕਰਕੇ ਦੁਖੀ ਹੋ ਰਹੇ ਹੈ, ਸੁੱਖ ਕਦੇ ਵੀ ਪ੍ਰਾਪਤ ਨਹੀਂ ਕਰਦੇ ਹਨ ਪਰਮਾਰਥ ਦਾ।
ਜਨਮ ਮਰਹਿ ਮਰ ਜਾਹੇ।
ਇਸ ਪ੍ਰਕਾਰ ਜੰਮਦੇ ਮਰਦੇ ਰਹਿੰਦੇ ਹੈ, ਪਰਮੇਸ਼ਰ ਵੱਲੋਂ ਮਰ ਜਾਂਦੇ ਹੈ, ਵਾਹਿਗੁਰੂ ਵੱਲੋਂ ਬੇਮੁਖ ਹੋ ਨੂੰ ਮਰ ਜਾਂਦੇ ਹੈ ਤੇ ਜੰਮਣ ਮਰਨ 'ਚ ਪਏ ਰਹਿੰਦੇ, ਮਰ ਮੌਤ ਦੇ ਮਾਰੇ ਹੋਏ ਜੰਮਦੇ ਮਰਦੇ ਰਹਿੰਦੇ ਹਨ।
ਨਾਨਕ ਬਖਸ਼ ਲਏ,
ਉਹਨਾਂ ਦੇ ਅੰਦਰ ਜਿਹੜੀ ਭਾਵ ਭਗਤੀ ਸਰਦ ਆਦਿਕ ਹੈ ਮਰ ਜਾਂਦੀ ਹੈ, ਇਸ ਕਰਕੇ ਜੰਮਦੇ ਮਰਦੇ ਰਹਿੰਦੇ ਹਨ।
ਨਾਨਕ ਬਖਸ਼ ਲਏ ਪ੍ਰਭ ਸਾਚਾ।
ਜੇ ਮਹਾਰਾਜ ਸਾਹਿਬ ਸਤਿਗੁਰੂ ਜੀ ਕਹਿੰਦੇ ਉਹ ਹਜਿਆਂ ਨੂੰ ਵੀ ਜੇ ਸੱਚੇ ਪਾਤਸ਼ਾਹ ਬਖਸ਼ ਲੈਣ ਪ੍ਰਭੂ ਜੀ,
ਜੇ ਗੁਰ ਚਰਨੀ ਚਿਤ ਲਾਹੇ।
ਬਖਸ਼ ਤਾਂ ਤਾਂ ਲਵੇ ਪਰਮੇਸ਼ਰ ਜੀ ਸਤਿਗੁਰਾਂ ਦੇ ਚਰਨਾਂ ਕਮਲਾਂ ਚਿੱਤ ਦੀ ਬਿਰਤ ਨੂੰ ਲਾਉਣਾ ਕਰਨ।
ਪੌੜੀ ਸੰਤ ਭਗਤ ਪਰਵਾਣ।
ਉਹ ਸੰਤ ਸਾਸ ਗ੍ਰਾਸ ਜਪਣ ਵਾਲੇ, ਭਗਤ ਭਾਵ ਭਗਤੀ ਕਰਨ ਵਾਲੇ ਪ੍ਰਮਾਣਿਕ ਸਫਲੇ ਹਨ।
ਜੋ ਪ੍ਰਭ ਭਾਣ, ਜੋ ਪ੍ਰਭ ਭਾਇਆ,
ਜੋ ਮਹਾਰਾਜ ਦਾ ਪ੍ਰੇਮੀ ਵਾਹਿਗੁਰੂ ਨੂੰ ਭਾ ਗਿਆ, ਜਿਹਦਾ ਕਰਤੱਵ ਸਾਧਨ ਪਰਮੇਸ਼ਰ ਨੂੰ ਭਾ ਗਿਆ ਹੈ,
ਸੇਈ ਵਿਚੱਖਣ ਜੰਤ।
ਉਹ ਹੀ ਵਿਚੱਖਣ ਨਾਮ ਚਤੁਰ ਜੰਤ ਹਨਗੇ। ਵਿਚੱਖਣ ਵਿਸ਼ੇਸ਼ ਕਰਕੇ ਵਰਾਗ ਵੇਗ ਰੂਪੀ ਚਕਸ਼ੂਆਂ ਵਾਲੇ, ਵਰਾਗ ਵੇਗ ਰੂਪੀ ਨੇਤਰਾਂ ਵਾਲੇ ਉਹ ਜੀਵ ਹਨ, ਜਿਨ੍ਹਾਂ ਨੇ ਹਰੀ ਅਕਾਲ ਪੁਰਖ ਨੂੰ ਧਿਆਉਣਾ ਕੀਤਾ ਹੈ।
ਜਿਨੀ ਹਰ ਧਿਆਇਆ, ਅੰਮ੍ਰਿਤ ਨਾਮ ਨਿਧਾਨ।
ਅਮਰ ਕਰਨ ਵਾਲਾ ਮਹਾਰਾਜ ਸਾਹਿਬ ਦੇ ਅੰਮ੍ਰਿਤ ਨਾਮ ਦਾ ਖਜ਼ਾਨਾ ਹੈ।
ਭੋਜਨ ਖਾਇਆ।
ਉਹਨਾਂ ਨੇ ਭੋਜਨ ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਇਸ ਭੋਜਨ ਨੂੰ ਖਾਧਾ ਹੈ, ਤ੍ਰਿਪਤ ਹੋਏ ਆਤਮ ਤ੍ਰਿਪਤੀ ਕਰਕੇ ਬ੍ਰਹਮਾਨੰਦ ਰੂਪੀ ਭੋਜਨ ਖਾਧਾ ਹੈ।
ਸੰਤ ਜਨਾਂ ਕੀ ਧੂਰ,
ਪਰਮੇਸ਼ਰ ਦਾ ਅੰਮ੍ਰਿਤ ਨਾਮ ਹੀ ਖਜ਼ਾਨਾ ਹੈ, ਇਹ ਖੁਰਾਕ ਦੀ ਨੇ ਖਾ ਕੇ ਤ੍ਰਿਪਤ ਹੋਏ ਹੈ।
ਸੰਤ ਜਨਾਂ ਕੀ ਧੂਰ
ਉਹਨਾਂ ਸੰਤਾਂ ਜਨਾਂ ਦੀ ਚਰਨਾਂ ਦੀ ਧੂੜ ਹੈ ਜਿਹੜੀ ਧੰਨ ਉਹ ਪੁਰਖ ਹੈ ਜਿਨ੍ਹਾਂ ਨੇ ਮੱਥੇ ਤੇ ਲਾਉਣਾ ਕੀਤੀ ਹੈ, ਧੂੜ ਦਾ ਹੀ ਲਾਇਆ ਹੈ।
ਮਸਤਕ ਲਾਇਆ। ਨਾਨਕ ਭਏ ਪੁਨੀਤ,
ਸਤਿਗੁਰੂ ਜੀ ਕਹਿੰਦੇ ਉਹ ਪੁਰਖ ਵੀ ਪਵਿੱਤਰ ਹੋ ਗਏ ਹਨ
ਹਰ ਤੀਰਥ ਨਹਾਇਆ।
ਜਿਹੜੇ ਹਰੀ ਦੇ ਨਾਮ ਰੂਪੀ ਤੀਰਥ ਜਿਨ੍ਹਾਂ ਨੇ ਇਸ਼ਨਾਨ ਕੀਤਾ, ਹਰੀ ਸਰੂਪ ਤੀਰਥ ਵਿੱਚ ਹਰੀ ਦੀ ਸੰਗਤ ਰੂਪੀ ਤੀਰਥ ਜਿਨ੍ਹਾਂ ਨੇ ਇਸ਼ਨਾਨ ਕੀਤਾ ਹੈ। ਸੰਤ ਜਿਹੜੇ ਹਰੀ ਦੇ ਤੀਰਥ ਸਨ ਇੱਕ ਬਣਾਏ ਹੋਏ, ਉਹਨਾਂ 'ਚ 68 ਤੀਰਥ ਦੀਆਂ ਸਾਧ ਪਗ ਧਰੇ, ਤੈ ਬਕੁੰਠ ਜਾਂ ਨਾਮ ਉਚਰੇ। ਇਹ ਹਰੀ ਰੂਪੀ ਤੀਰਥ 'ਚ ਉਹਨਾਂ ਨੇ ਨਹਾਉਣਾ ਕੀਤਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਲ ਨਾਉ।